patiala colonel ਮਾਮਲੇ ਦੇ ਵਿੱਚ ਆਈ ਵੱਡੀ ਖਬਰ, ਆਖਰ ਝੁਕਣਾ ਪਿਆ ਪਰਿਵਾਰ ਦੀ ਜਿੱਦ ਅੱਗੇ ਪ੍ਰਸ਼ਾਸਨ ਨੂੰ, ਜਾਂਚ ਕਰਵਾਉਣ ਦੇ ਦੇ ਦਿੱਤੇ ਗਏ ਨੇ ਹੁਕਮ। ਕੀ ਇਹ ਫੈਸਲਾ ਪਰਿਵਾਰ ਨੂੰ ਹੋਵੇਗਾ ਮਨਜ਼ੂਰ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ khabri dakia। ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਮੁੱਦਾ ਚਰਚਾ ਬਣਿਆ ਹੋਇਆ ਹੈ, ਆਰਮੀ ਕਰਨਲ ਅਤੇ ਪੁਲਿਸ ਵਾਲਿਆਂ ਦਾ। ਆਰੋਪ ਹੈ ਕਿ 12 ਪੁਲਿਸ ਵਾਲਿਆਂ ਨੇ ਮਿਲ ਕੇ ਕਰਨਲ ਅਤੇ ਉਸ ਦੇ ਮੁੰਡੇ ਨਾਲ ਧੱਕਾ ਕੀਤਾ, ਕੁੱਟਮਾਰ ਕੀਤੀ ਹੈ। ਇਸੇ ਨੂੰ ਲੈ ਕੇ ਸਸਪੈਂਡ ਵੀ ਕੀਤੇ ਗਏ ਸੀ 12 ਪੁਲਿਸ ਵਾਲੇ, ਪਰ ਪਰਿਵਾਰ ਨੂੰ ਇਹ ਮਨਜ਼ੂਰ ਨਹੀਂ ਸੀ। ਪਰਿਵਾਰ ਦਾ ਕਹਿਣਾ ਸੀ ਕਿ ਡਿਸਮਿਸ ਕਰਿਆ ਜਾਵੇ ਇਹਨਾਂ ਨੂੰ, ਪਰ ਪ੍ਰਸ਼ਾਸਨ ਨੇ ਇਸ ਤੋਂ ਅੱਗੇ ਕੁਝ ਨਹੀਂ ਕੀਤਾ। ਪਰ ਲਗਾਤਾਰ ਪਰਿਵਾਰ ਹੈ ਜਿਹੜਾ ਉਹ ਵੀ ਉੱਪਰਲੇ ਅਫਸਰਾਂ ਤੱਕ ਪਹੁੰਚ ਕਰਦਾ ਰਿਹਾ ਅਤੇ ਇਹ ਮੁੱਦਾ ਅਗਰ ਆਪਾਂ ਕਹੀਏ ਕਿ ਪੂਰੇ ਦੇਸ਼ ਦਾ ਬਣ ਗਿਆ ਤਾਂ ਇਹ ਕਹਿਣਾ ਗਲਤ ਨਹੀਂ ਹੋਵੇਗਾ, ਕਿਉਂਕਿ ਆਰਮੀ ਵਾਲਿਆਂ ਦੀ ਵੀ ਜਿੱਦ ਸੀ। ਆਰਮੀ ਵਾਲੇ ਰਿਟਾਇਰ ਅਫਸਰ ਹੋਣ ਜਾਂ ਮੌਜੂਦਾ ਹੋਣ, ਹਰ ਦਿਨ ਨਵੇਂ ਅਫਸਰ ਅੱਗੇ ਆ ਰਹੇ ਸੀ। ਉਹਨਾਂ ਦਾ ਕਹਿਣਾ ਸੀ ਕਿ ਅੱਜ pushpinder bath ਦੇ ਨਾਲ ਇਹ ਗੱਲਬਾਤ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਆਰਮੀ ਵਾਲੇ ਦੇ ਨਾਲ ਵੀ ਹੋ ਸਕਦੀ ਹੈ। ਇਸੇ ਕਰਕੇ ਇਹ ਚੀਜ਼ ਜੜ ਤੋਂ ਚੱਕਣੀ ਪਵੇਗੀ ਕਿ ਅੱਗੇ ਤੋਂ ਐਸੀ ਘਟਨਾ ਨਾ ਵਰਤੇ। ਪਰਿਵਾਰ ਇੱਕੋ ਗੱਲ ਦੇ ਉੱਪਰ ਅੜਿਆ ਹੋਇਆ ਸੀ ਕਿ ਜਿਹੜੇ ਪੁਲਿਸ ਵਾਲੇ ਨੇ ਇਹਨਾਂ ਨੂੰ ਡਿਸਮਿਸ ਕਰੋ, ਕਹਿਣ ਤੋਂ ਭਾਵ ਕਿ ਵਰਦੀ ਉਤਾਰ ਕੇ ਘਰ ਭੇਜੋ। ਖੈਰ ਦੋਸਤੋ, ਕਹਿਣੀਆਂ ਗੱਲਾਂ ਸੌਖੀਆਂ ਹੁੰਦੀਆਂ ਨੇ, ਪਰ ਇਹ ਮਾਮਲੇ ਇਸ ਤਰ੍ਹਾਂ ਕਰਨੇ ਸੌਖੇ ਨਹੀਂ ਹੁੰਦੇ। ਕਿਸੇ ਵੀ ਮੁਲਾਜ਼ਮ ਦੀ ਵਰਦੀ ਉਤਾਰਨੀ ਇੰਨੀ ਸੌਖੀ ਤਾਂ ਹੁੰਦੀ ਨਹੀਂ, ਉਸ ਦੇ ਲਈ ਕਾਨੂੰਨੀ ਪ੍ਰਕਿਰਿਆ ਹੈ ਕਿਹੜੀ, ਉਸ ਤੋਂ ਗੁਜ਼ਰਨਾ ਪੈਂਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਪਰਿਵਾਰ ਦੀ ਕਿਤੇ ਨਾ ਕਿਤੇ ਜਿੱਤ ਹੁੰਦੀ ਹੋਈ ਵੀ ਦਿਖਾਈ ਦੇ ਰਹੀ ਹੈ, ਅਗਰ ਪਰਿਵਾਰ ਨੂੰ ਮਨਜ਼ੂਰ ਹੋਵੇ ਤਾਂ। ਮੈਜਿਸਟ੍ਰੇਟ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ ਇਸ ਮਾਮਲੇ ਦੇ ਵਿੱਚ ਤੇ ਕੁਝ ਹੀ ਦਿਨਾਂ ਦੇ ਵਿੱਚ ਇਸ ਦੀ ਰਿਪੋਰਟ ਹੈ ਜਿਹੜੀ ਉਹ ਵੀ ਪ੍ਰਸ਼ਾਸਨ ਨੂੰ ਸੌਂਪਣੀ ਪਵੇਗੀ ਅਤੇ ਇਸ ਦਾ ਜਿਹੜਾ ਸਮਾਂ ਨਿਰਧਾਰਤ ਕੀਤਾ ਗਿਆ ਹੈ ਉਹ 3 ਹਫ਼ਤਿਆਂ ਦਾ ਹੈ। 3 ਹਫ਼ਤਿਆਂ ਦੇ ਵਿੱਚ ਜਾਂਚ ਪੂਰੀ ਕਰਕੇ ਰਿਪੋਰਟ ਸੌਂਪਣੀ ਪਵੇਗੀ। patiala ਨਿਗਮ ਕਮਿਸ਼ਨਰ ਪਰਮਵੀਰ ਸਿੰਘ ਨੂੰ ਜਾਂਚ ਅਧਿਕਾਰੀ ਹੈ ਜਿਹੜਾ ਉਹ ਨਿਯੁਕਤ ਕੀਤਾ ਗਿਆ ਹੈ। ਚਾਹੇ ਮਿੱਤਰੋ ਮੈਜਿਸਟ੍ਰੇਟ ਜਾਂਚ ਦੇ ਹੁਕਮ ਦੇ ਦਿੱਤੇ ਨੇ ਸਰਕਾਰ ਨੇ, ਪਰ ਹੁਣ ਦੇਖਣਾ ਇਹ ਦਿਲਚਸਪ ਹੋਵੇਗਾ ਕਿ ਇਹ ਫੈਸਲਾ ਪਰਿਵਾਰ ਨੂੰ ਮਨਜ਼ੂਰ ਹੈ ਜਾਂ ਫਿਰ ਨਹੀਂ, ਜਾਂ ਫਿਰ ਉਹ ਪਹਿਲਾਂ ਵਾਲੀ ਗੱਲ ਦੇ ਉੱਪਰ ਹੀ ਅੜਿਆ ਹੋਇਆ ਹੈ ਕਿ ਜਿਹੜੇ ਇਹ ਪੁਲਿਸ ਵਾਲੇ ਨੇ ਇਹਨਾਂ ਦੀ ਵਰਦੀ ਉਤਾਰੀ ਜਾਵੇ। ਖੈਰ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅੱਗੇ ਕੀ ਹੁੰਦਾ ਹੈ, 3 ਹਫ਼ਤੇ ਪਰਿਵਾਰ ਰੁਕਦਾ ਹੈ ਜਾਂ ਫਿਰ ਕਿਤੇ ਹੋਰ ਪਹੁੰਚ ਕਰਦਾ ਹੈ। ਇਹ ਮਾਮਲਾ ਕਾਫੀ ਜ਼ਿਆਦਾ ਭਖਿਆ ਹੋਇਆ ਸੀ, ਪਰ ਕੱਲ ਤੋਂ ਜਦੋਂ ਕਿਸਾਨਾਂ ਵਾਲਾ ਮਾਮਲਾ ਆ ਗਿਆ, ਇਹ ਮਾਮਲਾ ਵੀ ਥੋੜਾ ਠੰਡਾ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਆਪਾਂ ਨੇ ਅਕਸਰ ਹੀ ਦੇਖਿਆ ਹੈ ਕਦੋਂ ਕੋਈ ਨਵਾਂ ਮਾਮਲਾ ਆ ਜਾਂਦਾ ਹੈ, ਪੁਰਾਣਾ ਜਿਹੜਾ ਮਾਮਲਾ ਹੈ ਉਹ ਦਬ ਜਾਂਦਾ ਹੈ। ਦੇਖਣਾ ਇਹ ਹੋਵੇਗਾ ਕਿ ਪਰਿਵਾਰ ਉਸੇ ਤਰ੍ਹਾਂ ਇਸ ਮਾਮਲੇ ਨੂੰ ਚੱਕ ਕੇ ਰੱਖਦਾ ਹੈ ਜਾਂ ਫਿਰ ਪਰਿਵਾਰ ਵੀ ਪਿੱਛੇ ਹਟਦਾ ਹੈ। ਵੀਡੀਓ ਚੰਗੀ ਲੱਗੀ ਹੋਵੇ ਸੱਜਣਾ ਦੇ ਨਾਲ ਸ਼ੇਅਰ ਕਰ ਲਿਓ। ਧੰਨਵਾਦ, ਰੱਬ ਰਾਖਾ।